ਜਿਹੜੀ ਲੁਧਿਆਣੇ ਦੀ ਇਲੈਕਸ਼ਨ ਹੈ, ਉਹ ਭਖ ਤਾਂ ਚੁੱਕੀ ਹੈ, ਲੇਕਿਨ ਚਾਰੋਂ ਉਮੀਦਵਾਰ ਇੱਕ ਦੂਜੇ ਨੂੰ ਬਲੇਮ ਜ਼ਰੂਰ ਕਰ ਰਹੇ ਨੇ। ਜਿੱਦਾਂ ਕਿ ਆਪਾਂ ਕਿਹਾ, ਰਵਨੀਤ ਬਿੱਟੂ ਆਖ ਰਹੇ ਨੇ ਕਿ ਰਾਜਾ ਵੜਿੰਗ ਆਊਟਸਾਈਡਰ ਨੇ, ਰਾਜਾ ਵੜਿੰਗ ਕਹਿੰਦੇ ਨੇ ਬਿੱਟੂ ਗਦਾਰ ਨੇ, ਤੇ ਪੱਪੀ ਪ੍ਰਾਸ਼ਰ ਉਹ ਆਖ ਰਹੇ ਨੇ ਕਿ ਉਹ ਲੁਧਿਆਣੇ ਦੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਆਫਿਸ ਖੋਲ੍ਹਿਆ ਹੈ, ਇਸੇ ਕਰਕੇ ਉਹ ਜਿਹੜੇ ਬਿਲਕੁਲ ਫਿੱਟ ਕੈਂਡੀਡੇਟ ਨੇ ਤੇ ਲੋਕੀ ਜਦੋਂ ਵੀ ਚਾਹਣ ਉਹਨਾਂ ਨੂੰ ਫਿਰੋਜ਼ਪੁਰ ਰੋਡ ਤੇ ਜਿਹੜਾ ਦਫ਼ਤਰ ਖੁੱਲਿਆ ਉੱਥੇ ਆ ਕੇ ਮਿਲ ਸਕਦੇ ਨੇ। ਰਣਜੀਤ ਢਿੱਲੋਂ ਆਖ ਰਹੇ ਨੇ ਕਿਉਂਕਿ ਉਹ ਲੁਧਿ- ਲੁਧਿਆਣੇ ਦੇ ਹਨ, ਇਸ ਕਰਕੇ ਉਹਨਾਂ ਦਾ ਭਰਵਾਂ ਸਵਾਗਤ ਹੋ ਰਿਹਾ ਹੈ, ਉਹਨਾਂ ਨੂੰ ਸਤਿਕਾਰ ਮਿਲ ਰਿਹਾ ਤੇ ਬਾਕੀ ਸਾਰੇ ਬਾਹਰੀ ਨੇ। ਤੇ ਹੁਣ ਇਸ ਵਿਚਕਾਰ ਜਿਹੜੇ ਲੁਧਿਆਣਾ ਦੇ ਲੋਕ ਨੇ, ਇਸੇ ਕਸ਼ਮਕਸ਼ ਦੇ ਵਿੱਚ ਜਿਹੜਾ ਹੈ ਕਿਹਨੂੰ ਵੋਟ ਪਾਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਲੁਧਿਆਣੇ ਦੇ ਮੁੱਦੇ ਕਿੱਥੇ ਨੇ? ਕਿੱਥੇ ਨੇ ਲੁਧਿਆਣੇ ਦੇ ਮੁੱਦੇ? ਲੋਕਾਂ ਦੀ, ਐਮਪੀਜ਼ ਦੀ ਕਿਆ ਵਿਜ਼ਨ ਹੈ ਲੁਧਿਆਣੇ ਨੂੰ ਲੈ ਕੇ? ਲੁਧਿਆਣੇ ਦੇ ਵਿੱਚ ਕਿਹੜੇ ਕੰਮ ਜਿਹੜੇ ਨੇ ਉਹ ਕੀਤੇ ਜਾਣਗੇ, ਕਿਹੜੇ ਕੰਮ ਉਲੀਕੇ ਜਾਣਗੇ, ਤਾਂ ਲੁਧਿਆਣਾ ਨੂੰ ਉਹ ਪੰਜ ਸਾਲਾਂ ਦੇ ਵਿੱਚ ਕੀ ਦੇਣਗੇ ਤੇ ਕਿੱਥੇ ਦੇਖਦੇ ਨੇ ਲੁਧਿਆਣੇ ਦੇ ਵਿਕਾਸ ਨੂੰ? ਕੀ ਜਿਹੜਾ ਲੁਧਿਆਣੇ ਦਾ ਏਅਰਪੋਰਟ, ਜੋ ਕਿ ਵੀਹ ਸਾਲ ਪਹਿਲਾਂ ਇੱਕ ਵਧੀਆ ਏਅਰਪੋਰਟ ਹੋਣਾ ਚਾਹੀਦਾ ਸੀ, ਜੋ ਅੱਜ ਤੱਕ ਹਜੇ ਤਿਆਰ ਨਹੀਂ ਹੋਇਆ, ਉਹਦੇ ਬਾਰੇ ਕਿਸੇ ਨੇ ਗੱਲ ਕੀਤੀ ਹਜੇ ਤੱਕ? ਕਿਆ ਕਿਸੇ ਨੇ ਲੁਧਿਆਣੇ ਦੀ ਰਿੰਗ ਰੋਡ ਬਾਰੇ ਗੱਲ ਕੀਤੀ? ਕਿਆ ਕਿਸੇ ਨੇ ਲੁਧਿਆਣੇ ਦੇ ਹੋਰ ਮੁੱਦਿਆਂ ਬਾਰੇ ਗੱਲ ਕੀਤੀ? ਲੁਧਿਆਣੇ ਨੂੰ ਵੀਹ ਸੌ ਸਤਾਈ ਤੱਕ ਉਹ ਕਿੱਥੇ ਦੇਖਣਾ ਚਾਹੁੰਦੇ ਨੇ, ਕਿਹੜੇ-ਕਿਹੜੇ ਪ੍ਰੋਜੈਕਟ ਲਿਆਉਣਾ ਚਾਹੁੰਦੇ ਨੇ? ਕਿਆ ਲੁਧਿਆਣੇ ਦੇ ਵਿੱਚ ਸਰਕਾਰੀ ਹਸਪੀਟਲ, ਏਮਸ, ਪੀਜੀਆਈ ਵਰਗੇ ਹਸਪੀਟਲ ਦੀ ਕੋਈ ਉਹਨਾਂ ਨੇ ਤੁਹਾਨੂੰ ਵਾਅਦਾ ਕੀਤਾ? ਜਾਂ ਫਿਰ ਲੁਧਿਆਣੇ ਦੇ ਵਿੱਚ ਕੋਈ ਕ੍ਰਿਕਟ ਸਟੇਡੀਅਮ ਦਾ ਵਾਅਦਾ ਕੀਤਾ ਗਿਆ? ਇੰਨੇ ਵੱਡੇ ਸ਼ਹਿਰ ਦੇ ਵਿੱਚ, ਚਾਲੀ ਪੰਜਾਹ ਲੱਖ ਆਬਾਦੀ ਦੀ ਸ਼ਹਿਰ ਦੇ ਵਿੱਚ ਕਿਆ ਕੋਈ ਕ੍ਰਿਕਟ ਸਟੇਡੀਅਮ ਹੈਗਾ? ਕਿਆ ਲੁਧਿਆਣੇ ਦੇ ਵਿੱਚ ਹੋਰ ਕੋਈ ਵੱਡਾ ਲੈਜਰ ਵੈਲੀ ਜਾਂ ਵੱਡਾ ਰੋਜ਼ ਗਾਰਡਨ ਹੋਰ ਲੈ ਕੇ ਆਉਣ ਦੀ ਕਿਸੇ ਨੇ ਗੱਲ ਕੀਤੀ? ਸੋ ਇਹ ਮੁੱਦੇ ਨੇ ਜੋ ਇੱਕ ਐਮਪੀ ਜੋ ਹੈ ਉਹ ਲੁਧਿਆਣੇ ਲਈ ਕੇਂਦਰ ਤੋਂ ਮੰਗ ਸਕਦਾ ਹੈ, ਪਰ ਉਦਾਂ ਦੇ ਕੋਈ ਵਾਅਦੇ ਨਹੀਂ ਹੋ ਰਹੇ। ਲੇਕਿਨ ਇਹ ਆਖਿਆ ਜਾ ਰਿਹਾ ਕਿ ਕੋਈ ਬਾਹਰੀ ਹੈ, ਕੋਈ ਅੰਦਰੀ ਹੈ ਤੇ ਕੋਈ ਗਦਾਰ ਹੈ, ਕੋਈ ਇਸ ਬੇਸ ਤੇ ਜਿਹੜਾ ਵੋਟ ਹੈ ਉਹ ਮੰਗਿਆ ਜਾ ਰਿਹਾ। ਤੇ ਤੁਹਾਨੂੰ ਵੀ ਸੋਚਣ ਦੀ ਲੋੜ ਹੈ ਕਿ ਕਿਆ ਲੁਧਿਆਣਾ ਦੀ ਜਿਹੜੀ ਵਿਜ਼ਨ ਹੈ ਉਹ ਵੀ ਕਲੀਅਰ ਨਹੀਂ ਹੋਣੀ ਚਾਹੀਦੀ? ਹਾਲਾਂਕਿ ਲੁਧਿਆਣਾ ਦੇ ਬਾਰੇ ਕੀ ਕੀਤਾ ਜਾਵੇਗਾ, ਇਹ ਕਾਫੀ ਐਮਪੀ ਜਿਹੜੇ ਨੇ ਉਹਨਾਂ ਨੇ ਮੈਨੀਫੈਸਟੋਜ਼ ਦੇ ਵਿੱਚ ਤਾਂ ਜ਼ਰੂਰ ਹੁੰਦਾ ਹੈ, ਲੇਕਿਨ ਉਹਦੇ ਬਾਰੇ ਗੱਲਬਾਤ ਜਿਹੜੀ ਹੈ ਉਹ ਜ਼ਿਆਦਾ ਹੋਣੀ ਚਾਹੀਦੀ ਹੈ, ਨਾ ਕਿ ਇਹ ਗੱਲਬਾਤ ਹੋਣੀ ਚਾਹੀਦੀ ਹੈ ਕੌਣ ਅੰਦਰਲਾ ਤੇ ਕੌਣ ਬਾਹਰਲਾ, ਕੌਣ ਗਦਾਰ ਤੇ ਕੌਣ ਇਮਾਨਦਾਰ, ਤੇ ਕੌਣ ਸਿੱਧਾ ਤੇ ਕੌਣ ਸਾਧਾ। ਸੋ ਇਹ ਗੱਲਾਂ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈ ਲੁਧਿਆਣਾ ਦੇ ਮੁੱਦੇ ਨੇ ਉਹ ਹੋਣੇ ਚਾਹੀਦੇ ਨੇ, ਕਿਉਂਕਿ ਲੁਧਿਆਣਾ ਸਭ ਤੋਂ ਵੱਡਾ ਸ਼ਹਿਰ ਹੈ, ਨਾ ਕਿ ਸਿਰਫ ਪੰਜਾਬ ਦਾ, ਨਾਰਥ ਦੇ ਵਿੱਚ ਦਿੱਲੀ ਤੋਂ ਬਾਅਦ ਉੱਤਰ ਵਾਲੇ ਪਾਸੇ, ਨਾਰਥ ਵਾਲੇ ਪਾਸੇ ਸਭ ਤੋਂ ਵੱਡਾ ਜ਼ਿਲ੍ਹਾ, ਸਭ ਤੋਂ ਵੱਡਾ ਸ਼ਹਿਰ ਹੈਗਾ। ਵੀਹ ਪਰਸੈਂਟ ਜਿਹੜੀ ਇੰਪਲੋਇਮੈਂਟ ਹੈ, ਰੋਜ਼ਗਾਰ ਹੈ ਪੰਜਾਬ ਦਾ, ਲੁਧਿਆਣੇ ਤੋਂ ਹੀ ਹੈ। ਇੱਕ ਲੱਖ ਫੈਕਟਰੀ ਇੰਡਸਟਰੀ ਹੈ। So ask the M P what he can do for this big city. ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਨੇ। ਉਮੀਦ ਕਰਦੇ ਆ ਇਹਨਾਂ ਮੁੱਦਿਆਂ ਦੇ ਉੱਪਰ ਵੀ ਜਿਹੜੇ ਐਮਪੀ ਨੇ ਉਹ ਗੱਲਬਾਤ ਕਰਨਗੇ ਤੇ ਲੋਕਾਂ ਨੂੰ ਦੱਸਣਗੇ ਕਿ ਪੰਜ ਸਾਲਾਂ ਦੇ ਵਿੱਚ ਉਹ ਲੁਧਿਆਣੇ ਲਈ ਕੀ ਕਰਨਗੇ, ਕਿਹੜੇ ਪ੍ਰੋਜੈਕਟ ਕੇਂਦਰ ਤੋਂ ਲੈ ਕੇ ਆਉਣਗੇ, ਜੇ ਉਹਨਾਂ ਨੂੰ ਮੌਕਾ ਮਿਲਦਾ ਹੈ।